ਅੱਜ ਨਾ ਸਵੇਰੇ ਤਕਰੀਬਨ 5 ਕੁ ਵਜੇ ਦੇ, 5, 5:15 ਦੇ ਕਰੀਬ ਆ, ਜਿਵੇਂ ਸੰਗਤ ਰੂਟੀਨ ਦੀ ਤਰ੍ਹਾਂ ਮੱਥਾ ਟੇਕਣ ਆਉਂਦੀ, ਉਹਨਾਂ ਵਿੱਚ ਵੀ ਇੱਕ ਜਿਹੜਾ ਬੰਦਾ ਸੀ ਉਹ ਮੱਥਾ ਟੇਕਣ ਆਇਆ। ਜਦੋਂ ਭੋਰਾ ਸਾਹਿਬ ਗਿਆ ਨਾ, ਭੋਰਾ ਸਾਹਿਬ ਜਿਹੜੇ ਸਾਡੇ ਡਿਊਟੀ ਵਾਲੇ ਸਿੰਘ ਸੀ, ਸੇਵਾਦਾਰ ਅਰਦਾਸੀਏ ਸਿੰਘ, ਉਹਦੇ ਨਾਲ ਜਾ ਕੇ ਉਹਨੇ ਥੋੜ੍ਹੀ ਬਦਸਲੂਕੀ ਕੀਤੀ। ਜਿਹੜੀ ਗੋਲਕ ਦੇ ਵਿੱਚ ਮਾਇਆ ਪਾਉਣ ਵਾਲੀ ਪੱਤੀ ਹੁੰਦੀ ਹੈ ਨਾ, ਉਹ ਪੱਤੀ ਫੜ ਕੇ ਉਹਨੇ ਮਾਰਨ ਦੀ ਕੋਸ਼ਿਸ਼ ਕੀਤੀ। ਤਾਂ ਉਸੇ ਟਾਈਮ ਸਾਡੇ ਸੇਵਾਦਾਰ ਨੇ ਦੂਜੇ ਸਿੰਘ ਜਿਹੜੇ ਡਿਊਟੀ 'ਤੇ ਨਾਲ ਸੀ ਉਹਨਾਂ ਨੂੰ ਬੁਲਾ ਕੇ ਉਹਨੂੰ ਤੁਰੰਤ ਉੱਥੋਂ ਬਾਹਰ ਕੱਢਤਾ। ਅਤੇ ਬਾਹਰ ਕੱਢ ਕੇ ਸੰਗਤ ਦੇ ਵਿੱਚ ਹੋਏ ਜਾਂਦਾ ਹੈ ਨਾ ਵੀ ਇਸ ਤਰ੍ਹਾਂ ਦੀ ਘਟਨਾ ਵਾਪਰੀ, ਅਤੇ ਸੰਗਤ ਨਾਲ ਵੀ ਉਹਦੀ ਮਤਲਬ ਹੱਥੋਂ ਪਾਈ ਹੁੰਦੀ ਰਹੀ ਬਾਹਰ। ਫਿਰ ਉਹਨੂੰ ਸੰਗਤ ਇੱਥੇ ਬਾਹਰ ਲਈ, ਉੱਥੋਂ ਛੁਡਾ ਛਡੂ ਕੇ ਭੱਜਿਆ, ਸਰੋਵਰ ਵੱਲ ਚਲਾ ਗਿਆ। ਇੱਥੋਂ ਸੰਗਤ ਕੋਲ ਜਦੋਂ ਬਾਹਰ ਹੀ ਲਿਆਂਦਾ ਗਿਆ ਨਾ, ਮੈਂ ਉਦੋਂ ਆਇਆ ਮੌਕੇ 'ਤੇ, ਮੈਂ ਜਦੋਂ ਤੁਰੰਤ ਪੁਲਿਸ ਨੂੰ ਫੋਨ ਕਰਕੇ ਉਹ ਪੁਲਿਸ ਦੇ ਹਵਾਲੇ ਕਰਤਾ। ਉਦੋਂ ਬਾਅਦ ਅਸੀਂ ਰਿਟਨ ਜਿਹੜੀ ਆਪਣੀ ਕਾਰਵਾਈ ਹੈ ਉਹ ਪੁਲਿਸ ਨੂੰ ਦੇ ਕੇ ਉਹਤੇ ਕਾਨੂੰਨੀ ਕਾਰਵਾਈ ਕਰਨ ਲਈ ਕਹਿੰਦਾ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਕੀ ਹੈ ਤੇ ਬਦਸਲੂਕੀ ਕੀਤੀ ਹੈ, ਜਿਸ ਵਿੱਚ ਕੀ ਆਪਣਾ ਅੰਸ਼ ਸੀਗਾ, ਮੈਂਟਲ ਸੀਗਾ ਕਿ ਨਸ਼ਾ ਤੌਰ ਪਾਇਆ ਗਿਆ ਬੰਦਾ?
ਉਸ ਨਹੀਂ ਲੱਗਦਾ, ਦੇਖਣ ਨੂੰ ਤਾਂ ਲੱਗਦਾ ਵੀ ਨਸ਼ਈ ਜਿਹਾ ਬੰਦਾ, ਪਰੰਤੂ ਜਿਵੇਂ ਅਸੀਂ ਪਤਾ ਕੀਤਾ ਵੀ ਇੱਥੇ ਨੇੜੇ ਥੋਥੀਆਂ ਪਿੰਡ ਦਾ ਰਹਿਣ ਵਾਲਾ ਉਹ। ਉਹਨੇ 4-5 ਸਾਲ ਪਹਿਲਾਂ 2015-16 ਦੇ ਵਿੱਚ ਕਰੀਬ ਦੱਸਦੇ ਨੇ ਵੀ ਉਹਨੇ ਆਪਣੇ ਪਿੰਡ ਬੇਅਦਬੀ ਕਰਨ ਦੀ ਕੋਈ ਕੋਸ਼ਿਸ਼ ਕੀਤੀ ਸੀ, ਉਹਦੇ ਵਿੱਚ ਵੀ ਉਹ ਇੱਕ ਸਾਲ ਹੈ ਜਿਹੜਾ ਜੇਲ੍ਹ ਦੇ ਵਿੱਚ ਰਹਿ ਕੇ ਆਇਆ। ਇਸ ਕਰਕੇ ਲੱਗਦਾ ਵੀ ਉਹ ਖਬਰਾਂ ਕਿਹੜੀ ਨੀਤ ਨਾਲ ਆਇਆ ਹੋਵੇ। ਤਾਂ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਰਪਾ ਕੀਤੀ, ਸਾਡੇ ਸਿੰਘ ਮੁਸਤੈਦ ਤੇ ਪੂਰੇ ਡਿਊਟੀ ਵਾਲੇ, ਅਤੇ ਉਹਨਾਂ ਨੇ ਤੁਰੰਤ ਜਿਹੜਾ ਐਕਸ਼ਨ ਲੈ ਕੇ ਉਹਨੂੰ ਮਿੰਟੋ ਮਿੰਟੀ ਬਾਹਰ ਕੱਢਤਾ। ਇਹੋ ਜਿਹੀ ਕੋਈ ਘਟਨਾ ਨਹੀਂ ਵਾਪਰੀ।
ਕੀ ਕਹਿਣਾ ਹੈ ਕਿ ਕੁਝ ਹੀ ਸਮੇਂ ਦੇ ਵਿੱਚ ਸਾਲਾਨਾ ਜੋੜ ਮੇਲਾ ਹੋ ਰਿਹਾ ਵੱਡੇ ਪੱਧਰ ਤੇ, ਕਿਸੇ ਨਾ ਕਿਸੇ ਤਰੀਕੇ ਦੀ ਸ਼ੈਤਾਨੀ ਵੀ ਹੋ ਸਕਦੀ ਹੈ।
ਹੋ ਵੀ ਸਕਦੀ ਹੈ ਜੀ, ਨਹੀਂ ਇਹ ਹੁਣ ਅਸੀਂ ਇਹਦੇ ਬਾਰੇ ਕੀ ਕਹਿ ਸਕਦੇ ਹਾਂ, ਪਰ ਅਸੀਂ ਆਪਣੇ ਵੱਲੋਂ ਅਲਰਟ ਹਾਂ। ਮੈਂ ਆਪਣੇ ਸਾਰੇ ਸਟਾਫ ਨੂੰ ਅੱਜ ਵੀ ਕੱਲ੍ਹ ਵੀ ਰੋਜ਼ ਮੀਟਿੰਗ ਕਰਕੇ ਇਹ ਹਦਾਇਤ ਦਿੱਤੀ ਨੇ, ਪੂਰੀ ਅਲਰਟ ਹੋ ਕੇ ਪੂਰੀ ਉਹਨਾਂ ਡਿਸਪਲਿਨ ਨਾਲ ਪੂਰੀ ਡਿਊਟੀ ਕਰਨੀ ਹੈ, ਸੰਗਤ ਨਾਲ ਪਿਆਰ ਨਾਲ ਪੇਸ਼ ਆਉਣਾ।
ਕੀ ਲੱਗਦਾ ਕੈਮਰੇ ਦੀ ਫੁਟੇਜ ਵਿੱਚ ਕਿੰਨਾ ਕੁ ਦਰਸਾਇਆ ਗਿਆ ਕਿ ਬੰਦਾ ਜਿਹੜਾ ਹੱਥੋਂ ਪਾਈ ਹੁੰਦਾ ਹੈ?
ਆਪਣੀ ਹੈਗਾ ਹੀ ਹੈ ਜੀ, ਕੈਮਰੇ ਦੀਆਂ ਫੋਟੋਆਂ ਤੁਸੀਂ ਦੇਖੀਆਂ ਹੀ ਨੇ, ਉਹ ਹੱਥੋਂ ਪਾਈ ਹੁੰਦਾ ਰਿਹਾ ਬਾਹਰ ਵੀ, ਉੱਥੇ ਵੀ ਆਪਣੇ ਸਾਡੇ ਸਿੰਘ ਨਾਲ ਜਿਹੜਾ ਡਿਊਟੀ 'ਤੇ ਸੀ ਉਹਦੇ ਉਹਨੇ ਪੱਤੀ ਮਾਰਨ ਦੀ ਕੋਸ਼ਿਸ਼ ਕੀਤੀ ਹੈ।